ਸਤਿ ਸ਼੍ਰੀ ਅਕਾਲ ਜੀ, Jindabad Tv ਅਤੇ ਰੇਡੀਓ ਸੁਣਨ ਵਾਲੇ ਸਾਰੇ ਦਰਸ਼ਕਾਂ ਦਾ ਮੈਂ ਹਰਪ੍ਰੀਤ ਕੌਰ ਆਪ ਜੀ ਦਾ ਬਹੁਤ-ਬਹੁਤ ਸਵਾਗਤ ਕਰਦੀ ਹਾਂ। ਦੀਆਂ ਤਾਜ਼ੀਆਂ ਤੇ ਵੱਡੀਆਂ ਖਬਰਾਂ ਦੀ ਗੱਲ ਕਰਦੇ ਹਾਂ। ਪੰਜਾਬ 'ਚ ਵਾਪਰੀ ਰੂਹ ਕੰਬਾਉਣ ਵਾਲੀ ਘਟਨਾ, ਪਿਓ ਨੇ ਧੀ ਸਣੇ ਮਾਸੂਮ ਦੋਹਤੀ ਨੂੰ ਵੱਢਿਆ, ਮਚ ਗਿਆ ਚੀਕ ਚਿਹਾੜਾ। ਅਗਲੀ ਖਬਰ ਦੀ ਗੱਲ ਕਰਦੇ ਹਾਂ। ਫਿਰੋਜ਼ਪੁਰ 'ਚ ਨਿਊਜ਼ ਆਈ ਹੈ ਸਾਹਮਣੇ ਤੇ ਹੁਣ ਚਿੱਟੇ ਕਾਰਨ ਉੜਦਾ ਪੰਜਾਬ ਬਣਨ ਲੱਗਾ ਸੀ ਡੁੱਬਦਾ ਤੇ ਰੁੜਦਾ ਪੰਜਾਬ। ਨਸ਼ੇ ਦੀ ਪੂਰਤੀ ਲਈ ਨਸ਼ੇੜੀ ਕੱਟ ਕੇ ਲੈ ਗਏ ਪੱਥਰਾਂ ਨੂੰ ਬੰਨ੍ਹਣ ਵਾਲੇ ਲੋਹੇ ਦੇ ਜਾਲ। ਅਗਲੀ ਖਬਰ ਦੀ ਗੱਲ ਕਰਦੇ ਹਾਂ। ਏਸੀ ਬਣਿਆ ਕਾਲ, ਸੁੱਤੇ ਪਏ ਪਰਿਵਾਰ ਨਾਲ ਵਾਪਰਿਆ ਹਾਦਸਾ, ਤਿੰਨ ਜੀਆਂ ਦੀ ਹੋਈ ਮੌਤ। ਅਗਲੀ ਖਬਰ ਦੀ ਗੱਲ ਕਰਦੇ ਹਾਂ। ਵੱਡੀ ਖਬਰ ਸਾਹਮਣੇ ਆਈ ਕਿ ਮਾਂ ਬਣੀ ਹੈਵਾਨ, ਫਰਿੱਜ ਤੋਂ ਰੱਖਿਆ ਪੰਦਰਾਂ ਦਿਨਾਂ ਦਾ ਪੁੱਤਰ, ਪਰਿਵਾਰ ਸਣੇ ਮੁਹੱਲੇ ਵਾਲਿਆਂ ਦੇ ਉੱਡੇ ਹੋਸ਼। ਜਿਸ ਦਾ ਖੇਤ ਹੈ ਉਸ ਦੀ ਰੇਤ ਹੈ ਪਾਲਿਸੀ ਨੂੰ ਮਨਜ਼ੂਰੀ ਸਮੇਤ ਸੀਐਮ ਮਾਨ ਨੇ ਹੜ੍ਹ ਪੀੜਤਾਂ ਲਈ ਕੀਤੇ ਵੱਡੇ ਐਲਾਨ। ਅਗਲੀ ਖਬਰ ਦੀ ਗੱਲ ਕਰਦੇ ਹਾਂ। ਅਕਾਲੀ ਦਲ ਹੜ੍ਹ ਪੀੜਤਾਂ ਨੂੰ ਦੇਵੇਗਾ ਤੀਹ ਹਜ਼ਾਰ ਕੁਇੰਟਲ ਕਣਕ। ਅਗਲੀ ਖਬਰ ਦੀ ਗੱਲ ਕਰਦੇ ਹਾਂ। ਆਪਣੀ ਗੱਡੀ ਖੋਲੋ ਯਾਰ, ਹਸਪੀਟਲ ਫੋਨ ਕਰੋ, ਸੜਕ ਤੇ ਬੇਹੋਸ਼ ਹੋਈ ਕੁੜੀ ਨੂੰ ਚੁੱਕ ਕੇ ਭੱਜਿਆ ਮਨਕੀਰਤ ਔਲਖ। ਅਗਲੀ ਖਬਰ ਦੀ ਗੱਲ ਕਰਦੇ ਹਾਂ। ਪੰਜਾਬ 'ਚ ਕਾਰ 'ਚ ਮਿਲੀ ਪੁਲਿਸ ਕਾਂਸਟੇਬਲ ਦੀ ਲਾਸ਼, ਸਰੀਰ ਤੇ ਲੱਗੀ ਗੋਲੀ, ਮਚਿਆ ਹੜਕੰਪ। ਅਗਲੀ ਖਬਰ ਦੀ ਗੱਲ ਕਰਦੇ ਹਾਂ। ਜਲੰਧਰ ਜ਼ਿਲ੍ਹੇ ਦੇ ਇਹਨਾਂ ਇਕਤਾਲੀ ਸਕੂਲਾਂ ਵਿੱਚ ਦੋ ਦਿਨ ਦੀ ਛੁੱਟੀ ਦਾ ਐਲਾਨ। ਅਗਲੀ ਖਬਰ ਦੀ ਗੱਲ ਕਰਦੇ ਹਾਂ। ਘਰ 'ਚ ਫਟਿਆ ਏਸੀ, ਪਤੀ ਪਤਨੀ ਤੇ ਧੀ ਦੀ ਹੋਈ ਦਰਦਨਾਕ ਮੌਤ, ਪੁੱਤ ਨੇ ਦੂਜੀ ਮੰਜ਼ਿਲ ਤੋਂ ਛਾਲ ਮਾਰ ਕੇ ਬਚਾਈ ਜਾਨ। ਅਗਲੀ ਖਬਰ ਦੀ ਗੱਲ ਕਰਦੇ ਹਾਂ। ਦਸ ਦਿਨ ਚਲਾਇਆ ਜਾਵੇਗਾ ਆਪਰੇਸ਼ਨ ਰਾਹਤ, ਬੈਂਸ ਪਰਿਵਾਰ ਦੇ ਨਿੱਜੀ ਤੌਰ ਤੇ ਪੰਜ ਲੱਖ ਦੇਣ ਦਾ ਕੀਤਾ ਐਲਾਨ। ਅਗਲੀ ਖਬਰ ਦੀ ਗੱਲ ਕਰਦੇ ਹਾਂ। ਪੰਜਾਬ 'ਚ ਵੱਡਾ ਹਾਦਸਾ, ਵੀਹ ਬੱਚਿਆਂ ਨੂੰ ਲੈ ਕੇ ਜਾ ਰਹੀ ਸੀ ਬੱਸ, ਸੇਮ ਨਾਲੇ 'ਚ ਪਲਟੀ। ਅਗਲੀ ਖਬਰ ਦੀ ਗੱਲ ਕਰਦੇ ਹਾਂ। ਭਾਰਤੀਆਂ ਲਈ ਵਧਣਗੀਆਂ ਮੁਸ਼ਕਲਾਂ, ਟੈਰਿਫ ਤੋਂ ਬਾਅਦ ਡੋਨਾਲਡ ਟਰੰਪ ਨੇ ਕੱਢਿਆ ਟਰੰਪ ਕਾਰਡ। ਹੁਣ ਮੈਨੂੰ ਦਿਓ ਇਜਾਜ਼ਤ, ਅਗਲੇ ਪ੍ਰੋਗਰਾਮ 'ਚ ਮਿਲਦੇ ਹਾਂ ਇਸ ਸਮੇਂ 'ਚ ਤਾਜ਼ੀਆਂ ਤੇ ਵੱਡੀਆਂ ਖਬਰਾਂ ਲੈ ਕੇ। ਧੰਨਵਾਦ।